ਪਾਠ ਗਿਆਨਾ। ਇੱਕੋ ਬਣਤ ਹੈ ਖਾਕੀਆਂ ਬੰਦਿਆਂ ਦੀ, ਅਗਨ ਪਵਨ ਪਾਣੀ ਤਾਣ ਗਾਨ ਇੱਕੋ। ਇੱਕੋ ਘੜਨ ਵਾਲਾ ਖੇਡਾਂ ਸਾਰੀਆਂ ਨੂੰ, ਆਖਰ ਕੱਢਦਾ ਵੀ ਉਹ ਜਾਨ ਇੱਕੋ। ਪੱਥਰ ਤਾਰਨਾ ਡੋਬਣਾ ਘੋੜਿਆਂ ਨੂੰ, ਉੱਚੀ ਅੰਬਰਾਂ ਤੋਂ ਛਨ ਬਾਨ ਇੱਕੋ। ਕੋਈ ਲਾਭ ਨਾ ਪੂਜ ਕੇ ਦੇਵੀਆਂ ਨੂੰ, ਸਿਮਰਨ ਰੱਬ ਦਾ ਕਰੇ ਕਲਿਆਣ ਇੱਕੋ। ਜਿਹੜਾ ਮਿਲ ਗਿਆ ਸੀ ਰਾਜੇ ਜਨਕ ਤਾਈਂ, ਵੱਡਾ ਸਾਰਿਆਂ ਤੋਂ ਵਰਦਾਨ ਇੱਕੋ। ਨੌਵੇਂ ਪਾਤਸ਼ਾਹ ਆਪਣਾ ਸੀਸ ਦਿੱਤਾ, ਸਿਰ ਸਾਰਿਆਂ ਦੇ ਬਲਿਦਾਨ ਇੱਕੋ। ਜੀਵਨ ਸਿੰਘ ਨੇ ਗੁਰੂ ਦਾ ਸੀਸ ਪਾਇਆ, ਸੂਰਬੀਰ ਹੈ ਉਹ ਜਵਾਨ ਇੱਕੋ। ਜੀਵ ਜੀਵ ਨੂੰ ਜਿੱਥੋਂ ਪ੍ਰਸਾਦ ਮਿਲਦਾ ਹੈ, ਸਾਂਝੀਵਾਲਤਾ ਉਹ ਦੁਕਾਨ ਇੱਕੋ। ਕੋਟ ਕੋਟ ਹੈ ਜੀਵ ਸੰਸਾਰ ਅੰਦਰ, ਵਿੱਚ ਸਾਰਿਆਂ ਲਹੂ ਲੁਹਾਨ ਇੱਕੋ। ਵੱਖੋ ਵੱਖ ਨਸੀਬ ਹਨ ਸਾਰਿਆਂ ਦੇ, ਰਸਤਾ ਸਾਰਿਆਂ ਦਾ ਜਾਵਣ ਆਨ ਇੱਕੋ। ਜਗ੍ਹਾ ਜਗ੍ਹਾ ਤੇ ਰਿਜ਼ਕ ਪਹੁੰਚਾਉਣ ਵਾਲਾ, ਜੀਵਾਂ ਸਾਰਿਆਂ ਨੂੰ ਭਗਵਾਨ ਇੱਕੋ। ਮਾਨਸ ਜਾਤ ਜਹਾਨ ਦੇ ਵਿੱਚ ਜਿਨੀ ਮਹਾਦੇਵ ਦੀ ਇੱਕ ਸੰਤਾਨ ਇੱਕੋ। ਬ੍ਰਹਮਾ ਉਤਪਤੀ ਸ਼ਿਵਾ ਦੀ ਨਾਭ ਵਿੱਚੋਂ, ਪਹਿਲਾਂ ਸਾਜਿਆ ਰੱਬ ਇਨਸਾਨ ਇੱਕੋ। ਆਵਣ ਜਾਣ ਅੰਦਰ ਜੀਵ ਜੰਤ ਸਾਰੇ, ਜੰਮਣ ਮਰਨ ਤੋਂ ਮਾਰ ਭਗਵਾਨ ਇੱਕੋ। ਜਿਹੜਾ ਪਾਲਦਾ ਏ ਜੀਵਾਂ ਸਾਰਿਆਂ ਨੂੰ, ਦੀਨ ਦੁਨੀ ਦੇ ਵਿੱਚ ਮਹਾਨ ਇੱਕੋ। ਆਪੇ ਮਾਰ ਕੇ ਆਪ ਜਿਵਾ ਦੇਵੈ, ਦੀਨਾ ਨਾਥ ਬਲਵੰਤ ਨਿਧਾਨ ਇੱਕੋ। ਜਿਨੇ ਵੇਦ ਪੁਰਾਣ ਜਹਾਨ ਅੰਦਰ, ਵਸੇ ਸਾਰਿਆਂ ਵਿੱਚ ਸੁਭਾਨ ਇੱਕੋ। ਘਟ ਘਟ ਦੇ ਵਿੱਚ ਪ੍ਰਵੇਸ਼ ਉਹ, ਰਚੇ ਖੰਡ ਬ੍ਰਹਮੰਡ ਜਹਾਨ ਇੱਕੋ। ਤੋੜੇ ਰੱਬ ਨਾ ਰੱਬ ਦੇ ਬੰਦਿਆਂ ਨੂੰ, ਸਾਰੇ ਜੱਗ ਦੇ ਵਿੱਚ ਸ਼ੈਤਾਨ ਇੱਕੋ। ਜਿਹੜਾ ਵੇਦ ਕਿਤਾਬਾਂ ਦੇ ਵਿੱਚ ਰਹਿੰਦਾ ਏ, ਉਹੀ ਵਸਦਾ ਵਿੱਚ ਕੁਰਾਨ ਇੱਕੋ।
ਜਿਹਨੇ ਸੰਖ ਵਜਾਏ ਸਨ ਪਾਂਡਵਾਂ ਦੇ, ਭੋਗ ਲਾਉਣ ਵਾਲਾ ਪੁੰਨਦਾਨ ਕੋ। ਜਿਹੜਾ ਆਦਿ ਗ੍ਰੰਥ ਜਹਾਨ ਅੰਦਰ, ਵਾਲਮੀਕ ਰਮਾਇਣ ਪ੍ਰਧਾਨ ਕੋ। ਸ਼੍ਰੀ ਰਾਮ ਨੇ ਵੀ ਜਿਹਦੇ ਗੀਤ ਗਾਏ, ਯੋਧਾ ਯੋਧਿਆਂ ਤੋਂ ਬਲਵਾਨ ਕੋ। ਜਿਹਦਾ ਅੰਤ ਨਾ ਕਿਸੇ ਤੋਂ ਲਿਆ ਜਾਵੈ, ਉੱਪਰ ਸਾਰਿਆਂ ਗਗਨ ਅਸਮਾਨ ਕੋ। ਜਿਹਨੇ ਸਾਜਿਆ ਏ ਚੀਜ਼ਾਂ ਸਾਰੀਆਂ ਨੂੰ, ਉਹਦਾ ਸਾਰਿਆਂ ਵੱਲ ਧਿਆਨ ਕੋ। ਜਦੋਂ ਜੀਵ ਜਹਾਨ ਤੇ ਆਵੰਦੇ ਨੇ, ਦਿੰਦਾ ਸਾਰਿਆਂ ਉਹ ਗਿਆਨ ਕੋ। ਸਾਰੇ ਲੋਕ ਪਰਲੋਕ ਵਿੱਚ ਕਰਨ ਵਾਲਾ, ਮੰਗਾਂ ਸਾਰਿਆਂ ਦੀ ਪਰਵਾਨ ਕੋ। ਖੇਲਾਂ ਸਾਰੀਆਂ ਅੰਤ ਫਨਾ ਹੋਣਾ, ਅਮਰ ਰਹੇ ਨਰੈਣ ਦੀਵਾਨ ਕੋ। ਪ੍ਰਗਟ ਏਸ ਜਹਾਨ ਦੇ ਵਿੱਚ ਹੋਇਆ, ਲੱਖਾਂ ਗੋਪੀਆਂ ਦੇ ਸੰਗ ਕਾਨ ਕੋ। ਜਿਹਨੇ ਰਾਮ ਦੀ ਕਰੀ ਬੇਅੰਤ ਸੇਵਾ, ਮਹਾਬੀਰ ਯੋਧਾ ਹਨੂਮਾਨ ਕੋ। ਜਿਹਨੇ ਚਿੜੀਆਂ ਤੋਂ ਬਾਜ ਤੁੜਵਾ ਦਿੱਤੇ, ਦੁਖੀਆਂ ਵਾਸਤੇ ਹੁੰਦਾ ਕੁਰਬਾਨ ਕੋ। ਜਿਥੇ ਬੈਠ ਕੇ ਰਚੀ ਰਮਾਇਣ ਹਰ ਜੀ, ਵੱਡ ਭਾਗੜਾ ਉਹ ਸਥਾਨ ਕੋ। ਬਾਸ਼ਕ ਨਾਗ ਨੇ ਸੀ ਜਿਹਨੂੰ ਕਰੀ ਛਾਇਆ, ਨਾਮ ਰੱਬ ਦਾ ਆਜ ਪਾਨ ਕੋ। ਜਿਹੜੀ ਭੀਲਣੀ ਭਗਤਨੀ ਬੜੀ ਭਾਰੀ, ਨਾਰੀ ਨਾਰੀਆਂ ਵਿੱਚ ਨਿਸ਼ਾਨ ਕੋ। ਜਿਹਨੇ ਰਾਮ ਦੀ ਕਰੀ ਸੁਰਜੀਤ ਸੈਨਾ, ਮਾਤ ਲੋਕ ਉਤੇ ਅੰਮ੍ਰਿਤ ਪਾਨ ਕੋ। 14 ਬਰਸ਼ ਗੁਜ਼ਾਰ ਕੇ ਬਨਾਂ ਅੰਦਰ, ਕੀਤਾ ਜ਼ੁਲਮ ਦਾ ਖਤਮ ਤੂਫਾਨ ਕੋ। ਬਚਨ ਪਿਤਾ ਦੇ ਕਹੇ ਨਿਭਾਉਣ ਵਾਲਾ, ਵਿੱਚ ਜੱਗ ਦੇ ਰਾਮ ਸੁਲਤਾਨ ਕੋ। ਜਿਥੇ ਸਤੀ ਨੇ ਪੋਤੜੇ ਸਾਫ਼ ਕੀਤੇ, ਮੁਕਤੀ ਵਾਸਤੇ ਕੁੰਭ ਇਸ਼ਨਾਨ ਕੋ। ਗੰਗਾ ਸ਼ਿਵਾ ਦਾ ਰੂਪ ਸਰੂਪ ਹੋਈ, ਪਿੱਤਰ ਵਾਸਤੇ ਨੀਰ ਵਗਾਨ ਕੋ। ਜਿਹਦੇ ਵਿੱਚ ਵਿਸ਼ਰਾਮ ਕਰਤਾਰ ਕਰਦਾ, ਸਤ ਸਤ ਹੈ ਉਹ ਮਕਾਨ ਕੋ।
ਜਿਹਦੇ ਨਾਲ ਬੈਕੁੰਠ ਦਾ ਸੈਰ ਹੁੰਦਾ, ਓਮ ਨਾਮ ਮਹਾਨ ਸਿਮਰਨ ਇੱਕੋ। ਜਿਨੇ ਕੋਟ ਉਸਾਰ ਤੇ ਵਿਦਿਆ ਦੇ, ਹਲਤ ਪਲਤ ਅੰਦਰ ਵਿਦਵਾਨ ਇੱਕੋ। ਜਿਹਦੇ ਵਿੱਚ ਰਮਾਇਣ ਦੀ ਲਿਖਤ ਹੋਈ, ਸੰਸਕ੍ਰਿਤ ਅਮਰ ਜ਼ਬਾਨ ਇੱਕੋ। ਧੰਨ ਧੰਨ ਬਲਿਹਾਰ ਗੁਰਦੇਵ ਸਿੰਘਾ, ਕਲਗੀਧਰ ਦੀ ਅਣਖ ਧਿਆਨ ਇੱਕੋ। ਰਤਨ ਖੰਡਨ ਪਾਠ ਗਿਆਨਾ। ਆਓ ਕੰਮ ਮੁਸਾਫਰਾ ਨਾਮ ਜਪ ਲੈ, ਭੱਜਾ ਆਵਦਾ ਵਕਤ ਅਖੀਰ ਤੇਰਾ। ਲੰਮਾ ਪਿਆ ਵਿੱਚ ਕਬਰ ਦੇ ਰੋਵਣਾ ਤੂੰ, ਕੀਨੇ ਪੂੰਝਣਾ ਆਣ ਕੇ ਨੀਰ ਤੇਰਾ। ਕਾਗਜ਼ ਵਾਂਗ ਗਲ ਜਾਵਣਾ ਵੀਰ ਮੇਰੇ, ਕਲੀ ਵਾਂਗਰਾਂ ਸੋਹਲ ਸਰੀਰ ਤੇਰਾ। ਹੋਣਾ ਭੱਜ ਨਾ ਪਾ ਲਿਆ ਜਦੋਂ ਆ ਕੇ, ਚੌਆਂ ਪਾਸਿਆਂ ਤੋਂ ਮਲਕੁਲ ਮੌਤ ਘੇਰਾ। ਟੁੱਟੇ ਫੁੱਲ ਦੇ ਵਾਂਗ ਕੁਮਲਾਵਣਾ ਏ, ਜਿਹੜਾ ਚਮਕਦਾ ਵਾਂਗ ਮਸਾਲ ਚਿਹਰਾ। ਕਾਲੀ ਕਬਰ ਦੀ ਗਰਦਨ ਵੇੜ ਦੇਣਾ, ਤਾੜਕਾ ਮਾਰਦਾ ਚਿੱਟੜਾ ਚੀਰ ਤੇਰਾ। ਜਦੋਂ ਕੱਢਤਾ ਇਸ ਜਹਾਨ ਵਿੱਚੋਂ, ਕਿੰਨੇ ਦੇਖਣਾ ਮੁਖ ਗਹੀਰ ਤੇਰਾ। ਬਿਨਾ ਨਾਮ ਨਾਰੀ ਧੀਆਂ ਪੁੱਤਰਾਂ ਨੇ ਨਹੀਂ ਦੇਵਣਾ ਸਾਥ ਅਖੀਰ ਤੇਰਾ। ਜਦੋਂ ਇਸ ਜਹਾਨ ਤੋਂ ਲੱਦ ਜਾਣਾ, ਇੱਕੋ ਪੰਧ ਅਮੀਰ ਫਕੀਰ ਤੇਰਾ। ਵਾਰ ਵਾਰ 84 ਵਿੱਚ ਘੁੰਮਣਾ ਏ, ਗੁੱਸੇ ਹੋ ਗਿਆ ਜੇ ਗੁਰੂ ਪੀਰ ਤੇਰਾ। ਜਿਹਦੀ ਕੀਰਤੀ ਲਿਖੀ ਗੁਰਦੇਵ ਸਿੰਘਾ, ਸੋ ਇੱਕ ਪਰਮਾਤਮਾ ਪੀਰ ਤੇਰਾ। ਰਤਨ ਖੰਡਨ ਪਾਠ ਗਿਆਨਾ। ਆਦਿ ਸਤਿਗੁਰੂ ਅਪਰੰਪਾਰ ਮਹਿਮਾ, ਸਿਮਰਨ ਉਹਦਾ ਦੁਖੜੇ ਕੱਟ ਦੇਵੈ। ਜੰਮਣ ਮਰਨ ਵਾਲੇ ਸੰਸੇ ਮੁੱਕ ਜਾਂਦੇ, ਜਿਹੜਾ ਇੱਕ ਵਾਰੀ ਉਹਨੂੰ ਰਟ ਦੇਵੈ।
ਜਿਵੇਂ ਪਲਟਦੇ ਸੀ ਜੁਗ ਹੱਲਿਆਂ ਦੇ, ਤਿਵੇਂ ਸਿੱਖ ਦੇ ਲੇਖ ਪਲਟ ਦੇਵੈ। ਟਾਂਚਾਂ ਕਰਨ ਜੋ ਰੱਬ ਦੇ ਆਸ਼ਿਕਾਂ ਨੂੰ, ਜਠਰ ਅਗਨ ਦੇ ਵਿੱਚ ਸੁੰਗਟ ਦੇਵੈ। ਜਿਹੜਾ ਰੱਬ ਦੇ ਨਾਲ ਪ੍ਰੀਤ ਕਰਦਾ, ਕੰਡੇ ਉਹਦੇ ਰਾਹ ਚੋਂ ਪੱਟ ਦੇਵੈ। ਜਿਹੜੇ ਦੂਜਿਆਂ ਵਾਸਤੇ ਖਾਤ ਪੱਟਣ, ਉਹਨਾਂ ਵਿੱਚ ਤਿਨ੍ਹਾਂ ਨੂੰ ਝੱਟ ਦੇਵੈ। ਹਾਸੀ ਸੰਤ ਦੀ ਕਰੀ ਗੁਰਦੇਵ ਸਿੰਘਾ, ਕੁੰਭੀ ਨਰਕ ਵਿੱਚ ਜੀਵ ਨੂੰ ਸੱਟ ਦੇਵੈ। ਰਤਨ ਖੰਡਨ ਪਾਠ ਗਿਆਨਾ। ਕੀੜੇ ਬਣਨਗੇ ਗੰਦੀਆਂ ਨਾਲੀਆਂ ਦੇ, ਜਿਹੜੇ ਕਰਮ ਕਮੰਦੜੇ ਕਰਨ ਬੰਦੇ। ਜਬਰਾਈਲ ਦੀ ਕੁੱਟਣੀ ਚੱਲ ਹੋਣੀ, ਜਿਹੜੇ ਰੱਬ ਤੋਂ ਵੀ ਨਹੀਂ ਡਰਨ ਬੰਦੇ। ਜੀਵਨ ਆਪਣਾ ਉਹ ਸਵਾਰ ਜਾਂਦੇ, ਜਿਹੜੇ ਢਹਿਣ ਗੁਰਦੇਵ ਦੀ ਸ਼ਰਨ ਬੰਦੇ। ਭਲਾ ਮੰਗਦੇ ਨੇ ਜਿਹੜੇ ਸਾਰਿਆਂ ਦਾ, ਭਵਜਲ ਸਾਗਰਾਂ ਨੂੰ ਉਹ ਤਰਨ ਬੰਦੇ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ, ਜੰਮ ਜੰਮ ਕੇ ਨਾ ਉਹ ਮਰਨ ਬੰਦੇ। ਜਿਨ੍ਹਾਂ ਬੰਨਿਆ ਲੱਕ ਬਦ ਫੈਲੀਆਂ ਤੇ, ਲੇਖੇ ਆਪਣੇ ਆਪ ਹੀ ਭਰਨ ਬੰਦੇ। ਏਕੋ ਬ੍ਰਹਮ ਤੋਂ ਬ੍ਰਹਮ ਪਸਾਰ ਸਾਰਾ, ਜਾਤ ਪਾਤ ਨਾਹੀ ਕੋਈ ਵਰਨ ਬੰਦੇ। ਜਮਦੂਤ ਵੀ ਤਿਨ੍ਹਾਂ ਨੂੰ ਪੂਜਦੇ ਨੇ, ਜਿਹੜੇ ਧਿਆਨ ਭਗਵੰਤ ਨਾਲ ਧਰਨ ਬੰਦੇ। ਕੀੜੀ ਤੱਕ ਵੀ ਕਿਸੇ ਨਹੀਂ ਦੁੱਖ ਦੇਣਾ ਹੁੰਦਾ, ਸਾਧੂਆਂ ਦਾ ਏ ਪਰਨ ਬੰਦੇ। ਸੱਚ ਗੱਲ ਜਹਾਨ ਦਾ ਖੇਲ ਖਾਨਾ, ਸਾਧੂ ਮਤ ਵਾਲੇ ਕਦੋਂ ਹਰਨ ਬੰਦੇ। ਪੱਕੇ ਲੱਗਦੇ ਪਾਰ ਗੁਰਦੇਵ ਸਿੰਘਾ, ਕੱਚੇ ਵਾਂਗ ਪਤਾਸਿਆਂ ਦੇ ਖਰਨ ਬੰਦੇ। ਪੱਕੇ ਲੱਗਦੇ ਪਾਰ ਗੁਰਦੇਵ ਸਿੰਘਾ, ਕੱਚੇ ਵਾਂਗ ਪਤਾਸਿਆਂ ਦੇ ਖਰਨ ਬੰਦੇ। ਰਤਨ ਖੰਡਨ ਪਾਠ ਗਿਆਨਾ।
ਬੱਗੇ ਹੰਸ ਨੂੰ ਕਾਗ ਬਣਾ ਦਿੰਦੈ, ਮਨਮੁਖ ਦਾ ਕੀਤਿਆਂ ਸੰਗ ਭੋਲੇ। ਸੰਗਤ ਸਾਧ ਦੀ ਕਰੇ ਉਧਾਰ ਹੁੰਦੈ, ਦਿੰਦਾ ਜੀਵ ਨੂੰ ਡੋਬ ਕੁਸੰਗ ਭੋਲੇ। ਰੰਗ ਉਤਰੇ ਨਾ ਪਰਮਾਤਮਾ ਦਾ, ਜਾਂਦਾ ਲੱਥ ਕੁਸੰਬੜਾ ਰੰਗ ਭੋਲੇ। ਬੁੱਤ ਖਾਖ ਦਾ ਸਾਜਿਆ ਫੁੱਟ ਜਾਣਾ, ਜਿਵੇਂ ਫੁੱਟਦੀ ਕੱਚ ਦੀ ਵੰਗ ਭੋਲੇ। ਇੱਕੋ ਰੰਗ ਹੈ ਰੱਬ ਨੂੰ ਢੂੰਡਣੇ ਦਾ, ਉਹ ਮਿਲੇ ਨਾ ਵਿੱਚ ਕੁਰੰਗ ਭੋਲੇ। ਇੱਕੋ ਰੰਗ ਨਿਰੰਕਾਰ ਨੂੰ ਢੂੰਡ ਲੈਂਦਾ, ਜਮਦੂਤ ਦਾ ਸੰਗ ਬਰੰਗ ਭੋਲੇ। ਫੋਕਟ ਕਰਮ ਸਰੀਰ ਨੂੰ ਗਾਲ ਦਿੰਦੇ, ਫੀਮ ਸਿਰਗਟਾਂ ਤੇ ਸੁਲਫਾ ਭੰਗ ਭੋਲੇ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਲਾਵਣ ਰੋਜ਼ ਸਰੀਰ ਨੂੰ ਜੰਗ ਭੋਲੇ। ਕਿਵੇਂ ਮਿਲੀਦਾ ਉਸ ਪਰਮਾਤਮਾ ਨੂੰ, ਗੁਰੂ ਧਾਰ ਕੇ ਸਿੱਖ ਲੈ ਢੰਗ ਭੋਲੇ। ਬੂਟੀ ਵੈਦ ਸਵੈਦ ਦੀ ਕੱਟਦੀ ਨਾ, ਲੱਗੀ ਕਾਮ ਕ੍ਰੋਧ ਦੀ ਖੰਘ ਭੋਲੇ। ਪੱਲੇ ਬੰਨ੍ਹਿਆ ਰੱਬ ਦਾ ਨਾਮ ਜਿਨ੍ਹਾਂ, ਮਨਮੁਖ ਆਖਦੇ ਤਿਨ੍ਹਾਂ ਮਲੰਗ ਭੋਲੇ। ਨਾਮ ਰੱਬ ਦਾ ਜਿਨ੍ਹਾਂ ਦੇ ਕੋਲ ਨਾਹੀ, ਹੋਵਦੇ ਨੇ ਵੱਡੇ ਨੰਗ ਭੋਲੇ। ਕਦੇ ਨਹੀਂ ਸਰੀਰ ਦੀ ਗਤ ਹੁੰਦੀ, ਕਿਸੇ ਜੀਵ ਨੂੰ ਕੀਤਿਆਂ ਤੰਗ ਭੋਲੇ। ਫਿਰੇ ਉੱਡਿਆ ਜਮ ਤਮਾ ਦੇ ਲੋਭ ਅੰਦਰ, ਜਿਵੇਂ ਉੱਡਦਾ ਸ਼ਿਖਰ ਪਤੰਗ ਭੋਲੇ। ਸੱਚੇ ਗੁਰੂ ਦੇ ਨਾਲ ਅਦੌਤ ਪਾ ਕੇ, ਸਿੱਧਾ ਨਰਕ ਨੂੰ ਗਿਆ ਰੰਗ ਭੋਲੇ। ਨਾਨਕ ਚੰਦ ਵਰਗੇ ਮਹਾਂਪੁਰਸ਼ ਜਿਹੜੇ, ਸੱਪ ਮਾਰਦੇ ਨਹੀਂ ਤਿਨ੍ਹਾਂ ਡੰਗ ਭੋਲੇ। ਅਰਜਨ ਗੁਰੂ ਵਰਗੇ ਧਰਤੀ ਡੋਲਦੇ ਨਾ, ਧਰਤੀ ਡੋਲ ਜਾਏ ਭਵਾਂ ਸੰਗ ਭੋਲੇ। ਰੱਬ ਜਾਣ ਕੇ ਗੁਰੂ ਰਵਿਦਾਸ ਤਾਈਂ, ਕੰਗਣ ਭੇਟ ਕੀਤਾ ਮਾਈ ਗੰਗ ਭੋਲੇ। ਜਿਹਨੇ ਵਾਰ ਦਿੱਤਾ ਪਰਿਵਾਰ ਸਾਰਾ, ਕਲਾਕਾਰ ਸੀ ਬਹੁਤ ਵਡੰਗ ਭੋਲੇ। ਵਾਲਮੀਕ ਭਗਵੰਤ ਗੁਰਦੇਵ ਸਿੰਘਾ, ਭਗਤ ਜਨਾਂ ਦੀ ਪੂਰਦਾ ਮੰਗ ਭੋਲੇ।
ਰਤਨ ਖੰਡਨ ਪਾਠ ਗਿਆਨਾ। ਪੜਦਾ ਚੱਕ ਕੇ ਦੇਖ ਅਗਿਆਨਤਾ ਦਾ, ਤੈਨੂੰ ਹਰੀ ਨਰੈਣ ਦਾ ਨੂਰ ਦਿਸੈ। ਜਿਨੇ ਬਣਤ ਬਣਾਈ ਇਨਸਾਨ ਤੇਰੀ, ਖੇਲਾ ਖੇਲਦਾ ਉਹ ਹਜ਼ੂਰ ਦਿਸੈ। ਜਿਨੇ ਉਦਰ ਵਿੱਚ ਪਾਲਣਾ ਕਰੀ ਤੇਰੀ, ਘਟ ਘਟ ਦੇ ਵਿੱਚ ਭਰਪੂਰ ਦਿਸੈ। ਜਬਰਾਈਲ ਪਰਾਧੀਆਂ ਬੰਦਿਆਂ ਨੂੰ ਪੰਨ ਪੰਨ ਕਰਦਾ ਚੂਰ ਚੂਰ ਦਿਸੈ। ਜਗਤ ਗੁਰੂ ਇਨਸਾਨ ਦੇ ਵਿੱਚ ਵਸੈ, ਬਿਨਾਂ ਗਿਆਨ ਧਿਆਨ ਦੇ ਦੂਰ ਦਿਸੈ। ਜੀਵ ਜੀਵ ਦੇ ਵਿੱਚ ਨਿਵਾਸ ਕਰਦਾ, ਉਹ ਕਦੇ ਵੀ ਨਾ ਗਮਰੂਰ ਦਿਸੈ। ਲਵ ਕੁਸ਼ ਨੇ ਬੰਦਨਾ ਕਰੀ ਜਿਹਦੀ, ਖੰਡ ਖੰਡ ਅੰਦਰ ਮਸ਼ਹੂਰ ਦਿਸੈ। ਅਗਨ ਕੁੰਡ ਸਾੜੇ ਜਿਹੜਾ ਪਾਪੀਆਂ ਨੂੰ, ਮੱਚਦਾ ਵਾਂਗ ਤਨੂਰ ਦਿਸੈ। ਖੜਾ ਸਾਹਮਣੇ ਨਰਕੀਆਂ ਬੰਦਿਆਂ ਦੇ, ਜਨਮ ਮਰਾ ਪਾਵਦਾ ਬੜਾ ਫਤੂਰ ਦਿਸੈ। ਜਿਹੜੀ ਜਿਹਵਾ ਨੇ ਰੱਬ ਨੂੰ ਚੇਤਿਆ ਨਹੀਂ, ਉਹਨੂੰ ਖਿੱਚਦਾ ਬਾਰ ਜਮੂਰ ਦਿਸੈ। ਆਰਾ ਚੀਰਦਾ ਨਾਮ ਮਿਆਉਣਿਆਂ ਨੂੰ, ਹੱਡ ਨਾੜੀਆਂ ਮਾਸ ਦਾ ਬੂਰ ਦਿਸੈ। ਕਰਕੇ ਦੇਖ ਪਿਆਰ ਪਰਮਾਤਮਾ ਨਾਲ, ਤੈਨੂੰ ਅਰਸ ਦੀ ਨਾਮ ਦੀ ਭੂਰ ਦਿਸੈ। ਜਿੱਥੇ ਸਜ਼ਾ ਮਿਲਦੀ ਪਾਪੀ ਬੰਦਿਆਂ ਨੂੰ, ਚਾਰੋਂ ਤਰਫ ਹੁੰਦੀ ਕੂਰ ਕੂਰ ਦਿਸੈ। ਜਿਹਨੇ ਰੱਬ ਦੀ ਯਾਦ ਵਿਸਾਰ ਦਿੱਤੀ, ਸਹਿੰਦਾ ਦੁੱਖੜੇ ਵਾਂਗ ਮਜੂਰ ਦਿਸੈ। ਕੋਲੇ ਸੱਦ ਕੇ ਪਾਪੀਆਂ ਬੰਦਿਆਂ ਨੂੰ, ਧਰਮ ਰਾਜ ਦਿੰਦਾ ਅਕਲ ਸ਼ਊਰ ਦਿਸੈ। ਨਾਨਕ ਪੁੱਛਿਆ ਸੀ ਜਦੋਂ ਕਾਜ਼ੀਆਂ ਨੂੰ, ਮੈਂ ਆਖਿਆ ਸੀ ਸਾਨੂੰ ਹੂਰ ਦਿਸੇ। ਦਾਗ ਚੂਸ ਕੇ ਗੁਰੂ ਦੇ ਨਾਮ ਵਾਲਾ, ਮੀਰਾਂ ਆਖਿਆ ਸ਼ਹਿਰ ਕਸੂਰ ਦਿਸੇ। ਜਮ ਪਾਪ ਖਰੋਚਦੇ ਪਾਪੀਆਂ ਦਾ, ਹੁੰਦੀ ਖੱਲ ਕਲੂਰ ਕਲੂਰ ਦਿਸੇ। ਲਾ ਕੇ ਗੁਰੂ ਗੁਰਦੇਵ ਨਾਲ ਵੇਖ ਅੱਖਾਂ, ਜੀਵਾਂ ਸਾਰਿਆਂ ਦੀ ਮਨਸਾ ਪੂਰ ਦਿਸੈ।
ਉਹਦੀ ਤਾਰ ਨਾਲ ਤਾਰ ਮਿਲਾ ਪਾਈ, ਮਾਲਕ ਜੱਗ ਦਾ ਗੁਰੂ ਗਫੂਰ ਦਿਸੈ। ਪਾਪੀ ਜਮਾਂ ਦਾ ਪਕੜਿਆ ਚੋਰ ਦਾਈ, ਕਾਲਾ ਮੁਖੜਾ ਬੜਾ ਮਜਬੂਰ ਦਿਸੇ। ਕਾਲ ਡੰਨ ਪਰਾਧੀਆਂ ਬੰਦਿਆਂ ਨੂੰ, ਮੁਸ਼ਕਾਂ ਬੰਨ੍ਹ ਕੇ ਦੇਵੰਦਾ ਕੂਰ ਦਿਸੈ। ਭਗਤੀ ਕਰੇ ਮਤੰਗ ਦੇ ਵਾਂਗ ਜਿਹੜਾ, ਕੁਦਰਤ ਰੱਬ ਦੀ ਉਸ ਜ਼ਰੂਰ ਦਿਸੈ। ਰਿਖੀ ਕੇਸ ਦੀ ਅਰਾਧਨਾ ਕਰਨ ਵਾਲੇ, ਮਸਤੀ ਨਾਮ ਦੀ ਵਿੱਚ ਸਰੂਰ ਦਿਸੈ। ਨੂਰੀ ਅੱਖੀਆਂ ਨਾਲ ਗੁਰਦੇਵ ਸਿੰਘਾ, ਸਾਰਾ ਜੱਗ ਪਹਾੜ ਕਤੂਰ ਦਿਸੈ। ਨੂਰੀ ਅੱਖੀਆਂ ਨਾਲ ਗੁਰਦੇਵ ਸਿੰਘਾ, ਸਾਰਾ ਜੱਗ ਪਹਾੜ ਕਤੂਰ ਦਿਸੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਬ੍ਰਹਮ ਗਿਆਨੀ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ।